ਹਜ਼ੂਰ ਦੀ ਬਾਣੀ ਵਿੱਚੋਂ ਪੁੱਛ ਲਈਏ, ਦਾਤਾ ਜੀ ਲੋਕਾਂ ਨੇ ਕਿਹੜੀ ਕਿਹੜੀ ਨਜ਼ਰ ਨਾਲ ਤੈਨੂੰ ਤੱਕਿਆ? ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਸਿੱਖੋ ਅੰਮ੍ਰਿਤਮਈ ਬਾਣੀ ਏ, ਲੋਕਾਂ ਨੇ ਮੈਨੂੰ ਦੇਖਿਆ ਜ਼ਰੂਰ ਏ, ਪਰ ਪਹਿਚਾਨਣ ਵਾਲੇ ਬੜੇ ਘੱਟ ਨੇ। ਕਹਿਣ ਲੱਗੇ ਤਿੰਨ ਤਰ੍ਹਾਂ ਦੇ ਨਾਲ ਲੋਕਾਂ ਨੇ ਮੈਨੂੰ ਪੁਕਾਰੇ, ਤਿੰਨ ਲਕਬ ਦਿੱਤੇ ਨੇ, ਤਿੰਨ ਤਰ੍ਹਾਂ ਦੇ ਖਿਤਾਬ ਦਿੱਤੇ ਨੇ, ਤਿੰਨ ਨਾਵਾਂ ਨਾਲ ਮੈਨੂੰ ਜਾਣਿਆ। ਤੇ ਪੁੱਛਿਆ ਦਾਤਾ ਜੀ ਉਹ ਤਿੰਨ ਨਾਮ ਕਿਹੜੇ? ਤੇ ਹਜ਼ੂਰ ਨੇ ਕਿਰਪਾ ਕਰਕੇ ਬਾਣੀ ਵਿੱਚ ਬਚਨ ਕੀਤਾ। ਕਹਿਣ ਲੱਗੇ ਕੁਝ ਤਾਂ ਲੋਕ ਐਸੇ ਸਨ ਜਿਹੜੇ ਮੇਰੇ ਸਰੀਰ ਨੂੰ ਤੱਕਦੇ ਨੇ, ਮੇਰੇ ਕੰਮਾਂ ਨੂੰ ਤੱਕਦੇ ਨੇ, ਮੇਰੇ ਸ਼ਬਦਾਂ ਨੂੰ, ਮੇਰੇ ਬੋਲਾਂ ਨੂੰ, ਮੇਰੇ ਬਚਨਾਂ ਨੂੰ ਤੱਕਦੇ ਨੇ। ਤੇ ਉਹ ਲੋਕ ਮੇਰੇ ਕੋਲ ਖਲੋ ਕੇ ਕਹਿੰਦੇ ਸਨ ਛੱਡੋ ਇਹ ਤਾਂ ਭੂਤਨਾ ਹੈ। ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਕਹਿਣ ਲੱਗੇ ਕੁਝ ਕੁ ਤਾਂ ਕਹਿਣ ਲੱਗ ਪਏ ਇਹ ਭੂਤਨਾ ਹੈ, ਤੇ ਕੁਝ ਐਸੇ ਸਨ ਜਿਹੜੇ ਕਹਿਣ ਲੱਗ ਪਏ ਨਹੀਂ ਭੂਤਨਾ ਨਹੀਂ, ਇਹ ਬੇਤਾਲਾ ਹੈ, ਆਪਣੇ ਜੀਵਨ ਦੇ ਤਾਲ ਤੋਂ ਖੁੰਝ ਚੁੱਕਾ ਹੈ। ਤੇ ਹਜ਼ੂਰ ਕਹਿੰਦੇ ਨੇ ਤੀਜੀ ਤਰ੍ਹਾਂ ਦੇ ਲੋਕ ਉਹ ਸਨ ਜਿਹੜੇ ਦੇਖਦੇ ਸਨ ਤੇ ਕਹਿੰਦੇ ਸਨ ਛੱਡੋ ਏ, ਇਹ ਤਾਂ ਭੋਲਾ ਜਿਹਾ ਆਦਮੀ ਏ, ਇਹਨੂੰ ਵਿਚਾਰੇ ਨੂੰ ਤਾਂ ਸਮਝ ਹੀ ਕੋਈ ਨਹੀਂ। ਪਰ ਸਾਹਿਬ ਕਹਿਣ ਲੱਗੇ ਦੁਨੀਆ ਵਿੱਚ ਕੋਈ ਭੂਤਨਾ ਕਹਿ ਕੇ ਪੁਕਾਰਦਾ ਹੈ, ਕੋਈ ਬੇਤਾਲਾ ਕਹਿ ਕੇ ਆਵਾਜ਼ਾਂ ਮਾਰਦਾ ਹੈ, ਕੋਈ ਆਦਮੀ ਕਹਿ ਕੇ ਪੁਕਾਰਦਾ ਹੈ, ਪਰ ਕਿਸੇ ਨੂੰ ਪਤਾ ਹੀ ਨਾ ਲੱਗਾ ਕਿ ਨਾਨਕ ਤਾਂ ਆਪਣੇ ਪਿਆਰੇ ਵਾਹਿਗੁਰੂ ਦੇ ਨਾਮ ਵਿੱਚ ਦੀਵਾਨਾ ਹੋਇਆ ਬੈਠਾ। ਹਜ਼ੂਰ ਨੇ ਬਾਣੀ ਵਿੱਚ ਬਚਨ ਕਹੇ, ਪਰ ਬੇਤਾਲਾ ਕਿੰਨਾ ਲੋਕਾਂ ਨੇ ਕਿਹਾ, ਭੂਤਨਾ ਕਿੰਨਾ ਲੋਕਾਂ ਨੇ ਕਿਹਾ ਤੇ ਆਦਮੀ ਕਿੰਨਾ ਲੋਕਾਂ ਨੇ ਕਿਹਾ, ਇਹ ਆਪਾਂ ਗੁਰੂ ਨਾਨਕ ਸਾਹਿਬ ਦੀ ਬਾਣੀ ਵਿੱਚੋਂ ਪੜ੍ਹਨਾ ਹੈ। ਕਿਹੜੇ ਲੋਕ ਨੇ ਜਿਨ੍ਹਾਂ ਲੋਕਾਂ ਨੇ ਭੂਤਨਾ ਸ਼ਬਦ ਵਰਤਿਆ, ਕਿਹੜੇ ਲੋਕ ਨੇ ਜਿਨ੍ਹਾਂ ਨੇ ਬੇਤਾਲਾ ਕਹਿਣਾ ਸ਼ੁਰੂ ਕਰ ਦਿੱਤਾ, ਤੇ ਕੌਣ ਨੇ ਜਿਨ੍ਹਾਂ ਨੇ ਕਿਹਾ ਨਹੀਂ ਇਹ ਇੱਕ ਆਦਮੀ ਵਿਚਾਰਾ ਹੈ। ਹਜ਼ੂਰ ਦੀ ਬਾਣੀ ਵਿੱਚ ਬਚਨ ਆਉਂਦਾ, ਕੋਈ ਆਖੈ ਭੂਤਨਾ ਕੋ ਕਹੇ ਬੇਤਾਲਾ, ਤੇ ਸਾਹਿਬ ਕਹਿੰਦੇ ਨੇ ਕੋਈ ਆਖੈ ਆਦਮੀ ਨਾਨਕ ਵਿਚਾਰਾ। ਤਿੰਨ ਤਰ੍ਹਾਂ ਨਾਲ ਲੋਕਾਂ ਨੇ ਪੁਕਾਰਿਆ ਮੇਰੇ ਸਤਿਗੁਰੂ ਨੂੰ। ਤੇ ਡਾਕਟਰ ਤਾਰਨ ਸਿੰਘ ਲਿਖਦੇ ਨੇ ਬਾਣੀ ਵਿੱਚੋਂ ਪੜਚੋਲੋ, ਕੌਣ ਉਹ ਲੋਕ ਸਨ ਜਿਹੜੇ ਮੇਰੇ ਬਾਬੇ ਨਿਰੰਕਾਰੀ ਨੂੰ ਭੂਤਨਾ ਕਹਿਣ ਤੁਰੇ? ਤੇ ਉਹ ਕਹਿੰਦੇ ਨੇ ਉਹ ਲੋਕ, ਭੂਤਨਾ ਆਪਾਂ ਉਹਨੂੰ ਕਹਿੰਦੇ ਆ ਜਿਹੜਾ ਐਵੇਂ ਦੁੱਖ ਕਲੇਸ਼ ਪੈਦਾ ਕਰ ਦੇਵੇ। ਤੇ ਕਹਿਣ ਲੱਗੇ ਉਹਨਾਂ ਲੋਕਾਂ ਨੇ ਹਜ਼ੂਰ ਨੂੰ ਭੂਤਨਾ ਕਿਹਾ ਜਿਨ੍ਹਾਂ ਲੋਕਾਂ ਨੇ ਧਰਮ ਦੇ ਨਾਂ ਤੇ ਕਰਮ ਕਾਂਡ ਕੀਤੇ, ਧਰਮ ਦੇ ਨਾਂ ਤੇ ਚਿੰਨ੍ਹ ਤਾਂ ਧਾਰਨ ਕੀਤੇ ਨੇ, ਪਰ ਆਪਣੀ ਜ਼ਿੰਦਗੀ ਧਰਮ ਤੋਂ ਬਿਲਕੁਲ ਸਖਣੀ ਏ। ਜਿਹੜੇ ਪ੍ਰਭੂ ਦੀਆਂ ਗੱਲਾਂ ਕਰਦੇ ਨੇ, ਖੁਦਾ ਦੀਆਂ ਬਾਤਾਂ ਕਰਦੇ ਨੇ, ਪਰ ਅੰਦਰੋਂ ਕਦੀ ਨਾਮ ਦੇ ਸਵਾਦ ਨੂੰ ਚੱਖਿਆ ਨਹੀਂ। ਤੇ ਜਦੋਂ ਹਜ਼ੂਰ ਨੇ ਉਹਨਾਂ ਦੇ ਪਖੰਡ ਨੂੰ, ਉਹਨਾਂ ਦੇ ਕਰਮ ਕਾਂਡ ਨੂੰ, ਉਹਨਾਂ ਦੇ ਕਪਟ ਨੂੰ ਦੁਨੀਆ ਦੇ ਸਾਹਮਣੇ ਪ੍ਰਗਟ ਕੀਤਾ, ਤੇ ਉਹਨਾਂ ਨੇ ਆਪਣੀ ਚਮੜੀ ਬਚਾਉਣ ਦੀ ਖਾਤਰ ਮੇਰੇ ਗੁਰੂ ਨਾਨਕ ਸਾਹਿਬ ਨੂੰ ਭੂਤਨਾ ਕਹਿਣਾ ਸ਼ੁਰੂ ਕਰ ਦਿੱਤਾ।
ਭਾਈ ਸਾਹਿਬ ਭਾਈ ਤਾਰਨ ਸਿੰਘ ਬੜਾ ਸੋਹਣਾ ਲਿਖਦੇ ਨੇ, ਕਹਿਣ ਲੱਗੇ ਹਜ਼ੂਰ ਨੂੰ ਭੂਤਨਾ ਉਹਨਾਂ ਲੋਕਾਂ ਨੇ ਕਿਹਾ ਜਿਹੜੇ ਪੜ੍ਹੇ ਤਾਂ ਬੜੇ ਸਨ ਪਰ ਜੀਵਨ ਦੇ ਅੰਦਰ ਦੀ ਸੂਝ ਨਹੀਂ ਸੀ। ਜਿਨ੍ਹਾਂ ਨੂੰ ਮੇਰੇ ਹਜ਼ੂਰ ਨੇ ਬਾਣੀ ਵਿੱਚ ਕਿਹਾ ਕਿ ਪੜ੍ਹ ਪੜ੍ਹ ਗੱਡੀ ਲੱਦੀਆਂ, ਪੜ੍ਹ ਪੜ੍ਹ ਭਰੀਆਂ ਸਾਥ, ਪੜ੍ਹ ਪੜ੍ਹ ਬੇੜੀ ਪਾਈਆਂ, ਪੜ੍ਹ ਪੜ੍ਹ ਗੱਡੀਆਂ ਖਾਤ। ਕਹਿਣ ਲੱਗੇ ਜਿਨ੍ਹਾਂ ਨੂੰ ਹਜ਼ੂਰ ਨੇ ਪੜ੍ਹਾਈ ਤੱਕੀ ਏ ਉਹਨਾਂ ਦਾ ਜੀਵਨ ਇਲਮ ਤੇ ਹੈ, ਅੰਦਰ ਅਮਲ ਨਹੀਂ। ਪੜ੍ਹ ਪੜ੍ਹ ਬੇੜੀ ਪਾਈਆਂ, ਪੜ੍ਹ ਪੜ੍ਹ ਗੱਡੀਆਂ ਖਾਤ। ਤੇ ਸਾਹਿਬ ਕਹਿਣ ਲੱਗੇ ਜਿਨ੍ਹਾਂ ਲੋਕਾਂ ਨੇ ਇੰਨੀ ਪੜ੍ਹਾਈ ਕੀਤੀ ਪਰ ਅੰਦਰ ਨਾਮ ਦਾ ਕਿਣਕਾ ਨਹੀਂ ਸੀ। ਤੇ ਹਜ਼ੂਰ ਨੇ ਕਿਹਾ, ਕਹਿਣ ਲੱਗੇ ਸੱਜਣੋ ਇੱਕ ਗੱਲ ਚੇਤੇ ਰੱਖੋ, ਭਾਵੇਂ ਸਾਰੀ ਜ਼ਿੰਦਗੀ ਪੜ੍ਹਦੇ ਰਹੋ, ਜੇ ਇੱਕ ਪਰਮੇਸ਼ਵਰ ਦੇ ਚਰਨਾਂ ਨਾਲ ਸਾਂਝ ਨਹੀਂ ਨਾ ਪਈ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਝਾਕ। ਮੈਂ ਸੰਖੇਪ ਵੀ ਸਿਰਫ ਨਿਕਲਣ ਲੱਗਾ ਵਾਂ। ਕਹਿਣ ਲੱਗੇ ਇਸ ਪੜ੍ਹਾਈ ਵਿੱਚ ਕੇਵਲ ਹਉਮੈ ਦਾ ਵਾਦ ਵਿਵਾਦ ਏ, ਜੇ ਅੰਦਰ ਨਾਮ ਦੀ ਦਾਤ ਨਹੀਂ। ਤੇ ਜਦੋਂ ਇਹੋ ਜਿਹੇ ਪੜ੍ਹਿਆਂ ਲਿਖਿਆਂ ਦੇ ਅੰਦਰ ਨੂੰ ਠੋਕਰ ਲੱਗੀ ਤੇ ਉਹਨਾਂ ਲੋਕਾਂ ਨੇ ਪ੍ਰਚਾਰਨਾ ਸ਼ੁਰੂ ਕਰ ਦਿੱਤਾ, ਨਾਨਕ ਤਾਂ ਭੂਤਨਾ ਹੈ। ਸਾਹਿਬ ਕਹਿਣ ਲੱਗੇ ਦੂਸਰੀ ਤਰ੍ਹਾਂ ਦੇ ਉਹ ਲੋਕ ਸਨ ਜਿਹੜੇ ਲੋਕ ਕਰਮ ਕਾਂਡ ਕਰਦੇ ਨੇ ਪਰ ਅੰਦਰ ਅਸਲੀਅਤ ਕੁਛ ਵੀ ਨਹੀਂ। ਜਿਹੜੇ ਲੋਕ ਮਰ ਚੁੱਕੇ ਪ੍ਰਾਣੀਆਂ ਦੇ ਨਾਮ ਤੇ ਆਪਣੇ ਪੇਟ ਨੂੰ ਭਰਦੇ ਨੇ, ਲੋਕਾਂ ਨੂੰ ਪਿੱਤਰਾਂ ਦੇ ਨਾਮ ਤੇ ਪਿੰਡ ਭਰਨ ਲਈ ਪ੍ਰੇਰਦੇ ਨੇ, ਪਿੱਤਰਾਂ ਦੇ ਨਾਮ ਤੇ ਸ਼ਰਾਧ ਕਰਨ ਲਈ ਪ੍ਰੇਰਦੇ ਨੇ। ਤੇ ਜਦੋਂ ਮੇਰੇ ਬਾਬਾ ਜੀ ਉਹਨਾਂ ਨੂੰ ਮਿਲਦੇ ਨੇ ਤੇ ਲੋਕ ਕਹਿੰਦੇ ਨੇ ਨਾਨਕ ਜੀ, ਜਦੋਂ ਸਾਹਿਬ ਉਹਨਾਂ ਕੋਲ ਪਹੁੰਚਦੇ ਨੇ, ਮੈਂ ਅਰਜ਼ ਕਰ ਰਿਹਾ ਭੂਤਨਾ ਸ਼ਬਦ ਕਿਹਨਾਂ ਨੇ ਵਰਤਿਆ। ਜਦੋਂ ਉਹ ਲੋਕ ਪਿੰਡ ਭਰਦੇ ਨੇ ਤੇ ਕਹਿੰਦੇ ਨੇ ਜਜਮਾਨ ਤੇਰੇ ਦਿੱਤੇ ਹੋਏ ਬਸਤਰ, ਤੇਰਾ ਦਿੱਤਾ ਹੋਇਆ ਭੋਜਨ ਤੇਰੇ ਬਜ਼ੁਰਗਾਂ ਤੇਰੇ ਪਿੱਤਰਾਂ ਤੱਕ ਪਹੁੰਚ ਚੁੱਕਾ ਹੈ। ਤੇ ਮੇਰੇ ਹਜ਼ੂਰ ਉਹਨਾਂ ਦੇ ਇਸ ਕਰਮ ਨੂੰ ਦੇਖ ਕੇ ਮੁਸਕਰਾਉਂਦੇ ਨੇ ਤੇ ਪਾਂਡੇ ਕਹਿੰਦੇ ਨੇ ਹੇ ਅਜਨਬੀ, ਤੂੰ ਆਪਣੇ ਪਿੱਤਰਾਂ ਦੇ ਨਿਮਤ ਪਿੰਡ ਨਹੀਂ ਭਰੇਗਾ? ਕਿ ਉਹਨਾਂ ਦੇ ਨਿਮਤ ਦੀਵੇ ਨਹੀਂ ਬਾਲੇਗਾ? ਉਹਨਾਂ ਦੇ ਨਿਮਤ ਤੂੰ ਸਾਨੂੰ ਬਸਤਰ ਨਹੀਂ ਦੇਵੇਗਾ? ਤੇ ਮੇਰੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਪਾਂਡਾ ਜੀ ਹੈਰਾਨਗੀ ਦੀ ਬਾਤ ਇਹ ਵੇ ਕਿ ਇਹ ਬਸਤਰ ਉਹਨਾਂ ਪਿੱਤਰਾਂ ਤੱਕ ਪਹੁੰਚ ਜਾਂਦੇ ਨੇ, ਕਿ ਇਹ ਬਾਲੇ ਹੋਏ ਦੀਵੇ ਉਹਨਾਂ ਨੂੰ ਚਾਨਣ ਦੇਣਗੇ, ਕਿ ਇਹ ਛਕਾਇਆ ਹੋਇਆ ਭੋਜਨ ਉਹਨਾਂ ਤੱਕ ਪਹੁੰਚ ਜਾਏਗਾ? ਕਹਿਣ ਲੱਗੇ ਕਿਉਂ ਨਹੀਂ? ਹਜ਼ੂਰ ਕਹਿਣ ਲੱਗੇ ਫਿਰ ਹੋਰ ਕੀ ਹੁੰਦਾ ਹੈ? ਕਹਿੰਦੇ ਨੇ ਜਦੋਂ ਪਿੰਡ ਭਰਨੇ ਆ, ਦੀਵੇ ਬਾਲਨੇ ਆ, ਤੁਹਾਡੇ ਪਾਪ ਜਿਹੜੇ ਨੇ ਖਤਮ ਹੋ ਜਾਣਗੇ। ਹਜ਼ੂਰ ਨੇ ਭਰੀ ਹੋਈ ਸਭਾ ਵਿੱਚ ਹੱਸ ਕੇ ਕਿਹਾ, ਕਹਿਣ ਲੱਗੇ ਸੱਜਣ ਜੀ ਮੈਂ ਤਾਂ ਜਿੱਦਣ ਦਾ ਇਸ ਸੰਸਾਰ ਤੇ ਆਇਆ ਉਦਣ ਦਾ ਦੀਵਾ ਬਾਲ ਦਿੱਤਾ ਹੈ, ਤੁਸੀਂ ਮਰਨ ਤੋਂ ਬਾਅਦ ਦੀਵੇ ਬਾਲ ਕੇ ਪਾਪਾਂ ਨੂੰ ਖੰਡਨ ਕਰਦੇ ਹੋ, ਮੈਂ ਤਾਂ ਜਿੰਦੇ ਜੀ ਦੀਵਾ ਬਾਲ ਦਿੱਤਾ ਹੈ। ਤੇ ਪਾਰਿਓ ਜਿਉਂ-ਜਿਉਂ ਤੇਲ ਸੜਦਾ ਹੈ ਤਿਉਂ ਤਿਉਂ ਮੇਰੇ ਪਾਪ ਜਿਹੜੇ ਨੇ ਉਹ ਸੜਦੇ ਪਏ।
ਹਜ਼ੂਰ ਨੇ ਉੱਥੇ ਬਚਨ ਕਿਹਾ, ਪਾਂਡੇ ਹੈਰਾਨ ਹੋ ਗਏ, ਕਦੀ ਜਿੰਦੇ ਵੀ ਕਿਸੇ ਦੇ ਦੀਵੇ ਬਲੇ ਨੇ, ਕਦੀ ਜਿਉਂਦਿਆਂ ਵੀ ਕਿਸੇ ਦੇ ਪਾਪ ਖੰਡਨ ਹੋਏ ਨੇ? ਤੇ ਹੁਣ ਜਿਨ੍ਹਾਂ ਲੋਕਾਂ ਦੀ ਸਦੀਆਂ ਤੋਂ ਇਹ ਰੋਜ਼ੀ ਬਣੀ ਹੋਈ ਸੀ, ਉਹਨਾਂ ਨੂੰ ਹਜ਼ੂਰ ਨੇ ਕਿਹਾ, ਪੰਡਤ ਜੀ, ਦੀਵਾ ਮੇਰਾ ਏਕ ਨਾਮ। ਕਿੰਨਾ ਲੋਕਾਂ ਨੇ ਕਿਹਾ ਸੀ ਭੂਤਨਾ, ਜਿਨ੍ਹਾਂ ਨੂੰ ਹਜ਼ੂਰ ਨੇ ਕਿਹਾ ਦੀਵਾ ਮੇਰਾ ਏਕ ਨਾਮ, ਮੈਂ ਵਾਹਿਗੁਰੂ ਜੀ ਦੇ ਨਾਮ ਨੂੰ ਦੀਵਾ ਬਣਾਇਆ। ਤੁਸੀਂ ਦੀਵੇ ਵਿੱਚ ਘਿਓ ਪਾਉਂਦੇ ਹੋ, ਤੇਲ ਪਾਉਂਦੇ ਹੋ, ਮੈਂ ਜਿਤਨੇ ਵੀ ਪਾਪ ਤੇ ਦੁੱਖ ਨੇ ਨਾਮ ਦੇ ਦੀਵੇ ਵਿੱਚ ਬਾਲ ਦਿੱਤੇ ਨੇ। ਤੇ ਜਦੋਂ ਦੀਵਾ ਬਲਦਾ ਤੇ ਦੋ ਕੰਮ ਕਰਦਾ, ਇੱਕ ਤਾਂ ਤੇਲ ਨੂੰ ਸਾੜਦਾ ਤੇ ਦੂਸਰਾ ਚਾਨਣ ਦਿੰਦਾ। ਜਦੋਂ ਨਾਮ ਦਾ ਦੀਵਾ ਅੰਦਰ ਲਟ ਲਟ ਕਰਕੇ ਬਲਦਾ ਹੈ, ਇੱਕ ਤਾਂ ਉਹ ਪਾਪਾਂ ਦੇ ਤੇਲ ਨੂੰ ਸਾੜਦਾ ਹੈ ਤੇ ਦੂਸਰਾ ਮੈਨੂੰ ਵਾਹਿਗੁਰੂ ਦੇ ਘਰ ਦੇ ਰਸਤੇ ਦੇ ਵੱਲ ਉਹ ਚਾਨਣ ਪਿਆ ਦਿੰਦਾ ਹੈ। ਇਸ ਕਰਕੇ ਮਰਨ ਤੋਂ ਬਾਅਦ ਦੀਵੇ ਬਾਲੇ ਤੇ ਕੀ ਬਾਲੇ, ਸਵਾਦ ਤਾਂ ਤਾਂ ਕੋਈ ਜਿਉਂਦੇ ਜੀ ਆਪਣੀ ਜ਼ਿੰਦਗੀ ਵਿੱਚ ਦੀਵਾ ਬਾਲ ਲਵੇ। ਸਾਹਿਬ ਨੇ ਉੱਥੇ ਕਿਹਾ, ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ, ਚੂਕਾ ਜਮ ਸਿਓ ਮੇਲ। ਉਸ ਦੀਵੇ ਨੇ ਚਾਨਣ ਦਿੱਤਾ ਤੇ ਜਮਾਂ ਦੇ ਰਸਤੇ ਤੋਂ ਮੈਂ ਦੂਰ ਚਲਾ ਗਿਆ। ਉਪਦੇਸ਼ ਗੁਰਦੇਵ ਸਾਨੂੰ ਪਏ ਕਰਦੇ ਨੇ ਤੇ ਲੋਕ ਹੱਸ ਪਏ। ਪਾਂਡੇ ਕਹਿੰਦੇ ਨੇ, ਦੇਖੋ ਕਿਹੋ ਜਿਹੀਆਂ ਸ਼ੈਤਾਨ ਵਾਲੀਆਂ ਬਾਤਾਂ ਨੇ, ਇਹ ਲੋਕਾਂ ਨੇ ਸ਼ਬਦਾਵਲੀ ਵਰਤੀ ਏ। ਮੈਂ ਇਸ ਕਰਕੇ ਅਰਜ਼ ਕਰ ਰਿਹਾ, ਹਜ਼ੂਰ ਖੁਦ ਬਾਣੀ ਵਿੱਚ ਕਹਿ ਰਹੇ ਨੇ, ਕਹਿਣ ਲੱਗੇ ਬਾਤਾਂ ਕਿਹੋ ਜਿਹੀਆਂ ਭੂਤਨਿਆਂ ਵਾਲੀਆਂ। ਤੇ ਸਤਿਗੁਰੂ ਨੂੰ ਦੇਖ ਕੇ ਜਦੋਂ ਹੱਸੇ, ਇਸ ਤਰ੍ਹਾਂ ਹੋ ਨਹੀਂ ਸਕਦਾ। ਤੇ ਸਾਹਿਬ ਨੇ ਕਿਹਾ, ਪੰਡਿਤ ਜੀ, ਲੱਕੜਾਂ ਇਕੱਠੀਆਂ ਕਰਦਿਆਂ ਤਾਂ ਸਾਲਾਂ ਬੱਧੀ ਸਮਾਂ ਲੱਗ ਸਕਦਾ ਹੈ। ਇੱਕ ਇੱਕ ਰੁੱਖ ਨਾਲੋਂ ਲੱਕੜੀ ਤੋੜਦਿਆਂ ਸਾਲਾਂ ਵਿੱਚ ਪੰਡਾਂ ਇਕੱਠੀਆਂ ਕਰੀਦੀਆਂ ਨੇ, ਢੇਰ ਲਾਈਦਾ ਹੈ। ਪਿਆਰਿਆ, ਸੁੱਕੀਆਂ ਲੱਕੜਾਂ ਦਾ ਢੇਰ ਇਕੱਠਾ ਕਰਦਿਆਂ ਤਾਂ ਸਮਾਂ ਲੱਗਦਾ ਹੈ, ਪਰ ਇੱਕ ਗੱਲ ਚੇਤੇ ਰੱਖੀਂ, ਉਹਨੂੰ ਸਾੜਦਿਆਂ ਨੂੰ ਦੇਰ ਨਹੀਂ ਲੱਗਦੀ। ਬਸ ਇੱਕ ਵਾਰੀ ਇੱਕ ਚਿਣਗ ਰੱਖ ਦਈਏ ਛੋਟੀ ਜਿਹੀ ਅੱਗ ਦੀ, ਤੇ ਸਾਰੀਆਂ ਲੱਕੜਾਂ ਨੂੰ ਵੇਖਦਿਆਂ ਵੇਖਦਿਆਂ ਸਾੜ ਕੇ ਸੁਆਹ ਕਰ ਦਿੰਦੀ। ਜੇ ਹਜ਼ਾਰਾਂ ਸਾਲ ਦੀ ਲੱਕੜ ਹੋਵੇ ਤੇ ਇੱਕ ਚਿਣਗ ਨਾਲ ਉਹ ਇੱਕ ਖਿੰਨ ਵਿੱਚ ਭਸਮ ਹੋ ਸਕਦੀ ਏ। ਤੇ ਪਿਆਰਿਆ, ਕਈ ਜਨਮਾਂ ਦੇ ਕੀਤੇ ਹੋਏ ਪਾਪ ਹੋਣ ਜਿਹੜੇ ਤੇਰੇ ਪਿੰਡ ਭਰਨ ਨਾਲ ਕਦੀ ਨਹੀਂ ਸੜਦੇ, ਜਦੋਂ ਨਾਮ ਦੀ ਚਿਣਗ ਲੱਗ ਜਾਏ ਤੇ ਕਰੋੜਾਂ ਜਨਮਾਂ ਦੇ ਪਾਪਾਂ ਨੂੰ ਨਾਮ ਸਾੜ ਕੇ ਸੁਆਹ ਕਰ ਦਿੰਦਾ। ਸਾਹਿਬ ਨੇ ਉੱਥੇ ਉਦਾਹਰਨ ਦਿੱਤੀ, ਲੋਕਾ ਮਤ ਕੋ ਫੱਕੜ ਪਾਏ। ਇਹਦਾ ਮਤਲਬ ਲੋਕ ਹੱਸੇ ਹੋਣਗੇ। ਫੱਕੜ ਪਾਏ ਦਰ ਤੇ ਮੇਰੀ ਗੱਲ ਨੂੰ ਦੇਖ ਕੇ ਮਜ਼ਾਕ ਨਾ ਉਡਾਓ। ਲੋਕਾ ਮਤ ਕੋ ਫੱਕੜ ਪਾਏ, ਲੱਖ ਮੜਿਆਂ ਕਰ ਇਕੱਠੇ, ਇੱਕ ਰੱਤੀ ਲੈ ਭਾਏ। ਤੂੰ ਲੱਖਾਂ ਮਣ ਲੱਕੜ ਲੈ ਲੈ, ਪਰ ਇੱਕ ਰੱਤੀ ਜਿਹੀ ਚਿਣਗ ਲੈ ਕੇ ਅੱਗ ਦੀ ਸਾਰੀਆਂ ਲੱਕੜਾਂ ਨੂੰ ਫੂਕ ਦੇਗੀ। ਇਸ ਕਰਕੇ ਪਿਆਰਿਆ, ਮੈਂ ਇਸ ਪਾਸੇ ਨੂੰ ਤੁਰਿਆ ਹੀ ਨਹੀਂ, ਜਿੰਦੇ ਜੀ ਨਾਮ ਦਾ ਦੀਵਾ ਬਾਲ। ਜਦੋਂ ਸਾਹਿਬ ਨੇ ਇੰਨੇ ਬਚਨ ਕਹੇ, ਉਹਨਾਂ ਲੋਕਾਂ ਨੇ ਭੂਤਨਾ ਸ਼ਬਦ ਵਰਤਿਆ। ਜਦੋਂ ਹਜ਼ੂਰ ਨੂੰ ਮਿਲਦੇ ਨੇ ਕਿਤੇ, ਮੈਂ ਸਿਰਫ ਬਾਣੀ ਵਿੱਚੋਂ ਅੱਜ ਇੰਨੀ ਕੁ ਅਰਜ਼ ਕਰਨੀ ਚਾਹਨਾ, ਆਪਾਂ ਗੁਰਦੇਵ ਦੇ ਸੰਦੇਸ਼ ਨੂੰ ਪੜ੍ਹੀਏ ਤਾਂ ਸਹੀ, ਪੁਰਬ ਆਪਾਂ ਮਨਾਉਂਦੇ ਹਾਂ, ਪਰ ਪਿਆਰਿਓ ਉਹਦਾ ਮਨਾਇਆ ਪ੍ਰਵਾਨ ਜੇ ਜਿਹੜਾ ਮੇਰੇ ਗੁਰੂ ਨਾਨਕ ਦੇ ਬਚਨਾਂ ਨੂੰ ਸੁਣ ਕੇ ਵੀ ਚਲਾ ਜਾਏਗਾ। ਜੇ ਘਰ ਵਿੱਚ ਬਜ਼ੁਰਗ ਨੂੰ ਕੱਪੜੇ ਸੋਹਣੇ ਸਿਲਾ ਕੇ ਦੇ ਦਈਏ, ਰੋਟੀ ਪਾਣੀ ਦਾ ਪ੍ਰਬੰਧ ਵੀ ਸੋਹਣਾ ਕਰ ਦਈਏ, ਕਮਰਾ ਵੀ ਅੱਤ ਦਾ ਸੋਹਣਾ ਦੇ ਦਈਏ, ਤੇ ਜੇ ਬਜ਼ੁਰਗ ਕਹੇ ਪੁੱਤਰ ਦੋ ਘੜੀਆਂ ਬੈਠ ਕੇ ਮੇਰੇ ਕੋਲ ਮੇਰੀ ਗੱਲ ਸੁਣ ਜਾ, ਮੇਰੀ ਜ਼ਿੰਦਗੀ ਦਾ ਕੋਈ ਤਜਰਬਾ ਹੈ, ਆਪਾਂ ਕਹੀਏ ਬਾਪੂ ਕੱਪੜੇ ਦੇ ਸਕਨੇ ਆ, ਤੇਰੇ ਕਮਰੇ ਵਿੱਚ ਆਪਾਂ ਫੁੱਲ ਬੂਟੇ ਲਾ ਕੇ ਸਜਾ ਸਕਨੇ ਆ, ਪਲੰਗ ਸੋਹਣਾ ਦੇ ਦਿਆਂਗੇ, ਜੋ ਕਹੇਗਾ ਤੈਨੂੰ ਖਰੀਦ ਕੇ ਲਿਆ ਕੇ ਦੇ ਦਿਆਂਗੇ, ਪਰ ਤੇਰੀ ਗੱਲ ਸੁਣਦਾ ਸਾਡੇ ਕੋਲ ਟਾਈਮ ਨਹੀਂ। ਉਸ ਬਜ਼ੁਰਗ ਦੇ ਮਨ ਤੇ ਕੀ ਬੀਤੇਗੀ, ਕੀ ਕਰੇਗਾ ਸੋਹਣੇ ਕੱਪੜਿਆਂ ਨੂੰ, ਸਾਜੋ ਸਮਾਨ ਨੂੰ, ਜਿਸ ਬਜ਼ੁਰਗ ਦੀ ਗੱਲ ਸੁਣਨ ਵਾਸਤੇ ਉਹਦਾ ਪੁੱਤਰ ਹੀ ਕੋਈ ਤਿਆਰ ਨਹੀਂ। ਗੁਰੂ ਨਾਨਕ ਸਾਹਿਬ ਦਾ ਪੁਰਬ ਮਨਾਉਣ ਆਏ ਆ ਤੇ ਗੁਰੂ ਬਾਬੇ ਦੀ ਗੱਲ ਤਾਂ ਸੁਣੀਏ। ਹਜ਼ੂਰ ਨੇ ਜਿਨ੍ਹਾਂ ਕਰਮ ਕਾਂਡਾਂ ਵਿੱਚੋਂ ਸਾਨੂੰ ਕੱਢਿਆ, ਜਿਨ੍ਹਾਂ ਦਾ ਖੰਡਨ ਕੀਤਾ, ਤੇ ਜਿਨ੍ਹਾਂ ਕਰਮ ਕਾਂਡਾਂ ਦਾ ਖੰਡਨ ਕਰਦਿਆਂ ਮੇਰੇ ਨਿਰੰਕਾਰੀ ਬਾਬੇ ਨੂੰ ਲੋਕਾਂ ਨੇ ਇਹੋ ਜਿਹੇ ਸ਼ਬਦਾਂ ਨਾਲ ਸੰਬੋਧਨ ਕੀਤਾ, ਉਹਨਾਂ ਕਰਮ ਕਾਂਡਾਂ ਤੋਂ ਆਪਾਂ ਉੱਪਰ ਉੱਠੀਏ। ਸਾਹਿਬ ਨੇ ਅਗਲਾ ਬਚਨ ਕੀਤਾ, ਕਿਹੜੇ ਲੋਕ ਸਨ ਜਿਹੜੇ ਭੂਤਨਾ ਕਹਿੰਦੇ ਪਏ ਨੇ? ਜਦੋਂ ਹਜ਼ੂਰ ਸਰਾਧ ਦੀ ਗੱਲ ਕਰਦੇ ਨੇ, ਬਾਣੀ ਵਿੱਚੋਂ ਪ੍ਰਮਾਣ ਏ, ਜਦੋਂ ਉਹ ਕਹਿੰਦੇ ਨੇ ਕਿ ਸਰਾਧ ਦਾ ਭੋਜਨ ਬਜ਼ੁਰਗਾਂ ਤੱਕ ਪਹੁੰਚਦਾ ਹੈ, ਤੇ ਹਜ਼ੂਰ ਨੇ ਆਸਾ ਕੀ ਵਾਰ ਵਿੱਚ ਹੀ ਬਚਨ ਕੀਤਾ ਤੇ ਬੜੇ ਵਿਅੰਗਮਈ ਢੰਗ ਦੇ ਨਾਲ ਕਹਿਣ ਲੱਗੇ, ਸੱਜਣ ਜੀ ਮੰਨ ਲਿਆ ਜਾਏ ਕਿ ਇਹ ਭੋਜਨ ਬਜ਼ੁਰਗਾਂ ਤੱਕ ਪਹੁੰਚ ਜਾਂਦਾ ਹੈ, ਤੇ ਇੱਕ ਮਨੁੱਖ ਨੇ ਕਿਸੇ ਦੇ ਘਰ ਵਿੱਚੋਂ ਕੀਤੀ ਹੋਵੇ ਚੋਰੀ ਤੇ ਠੱਗੀ ਕਰਕੇ ਉਹ ਰਸਤ ਸਮਾਨ ਇਕੱਠਾ ਕਰੇ ਤੇ ਪਿੱਤਰਾਂ ਦੇ ਨਿਮਤ ਤੈਨੂੰ ਦੇਵੇ ਛਕਾ, ਤੇ ਜੇ ਉਹ ਭੋਜਨ ਪਿੱਤਰ ਲੋਕ ਤੱਕ ਪਹੁੰਚ ਜਾਂਦਾ ਹੈ ਤੇ ਯਾਦ ਰੱਖੀ ਜਿਹਦੇ ਘਰ ਵਿੱਚੋਂ ਰਾਸ਼ਨ ਚੋਰੀ ਕੀਤਾ ਗਿਆ ਹੈ, ਪਿੱਤਰ ਤਾਂ ਉਹਦੇ ਵੀ ਪਿੱਤਰ ਲੋਕ ਵਿੱਚ ਬੈਠੇ ਨੇ, ਆਪ ਤਾਂ ਤੂੰ ਚੋਰ ਬਣਿਆ ਹੀ ਬਣਿਆ ਤੇ ਆਪਣੇ ਪਿੱਤਰਾਂ ਨੂੰ ਵੀ ਤੂੰ ਚੋਰ ਪਿਆ ਬਣਾਨਾ। ਹਜ਼ੂਰ ਨੇ ਅਗਲਾ ਬਚਨ ਕੀਤਾ, ਕੇਵਲ ਕਰਨ ਵਾਲੇ ਨੂੰ ਨਹੀਂ, ਜਿਹੜਾ ਵਿੱਚ ਵਿਚੋਲਾ ਬਣਿਆ, ਜਿਹੜਾ ਵਿੱਚ ਦਲਾਲ ਬਣ ਕੇ ਇਹ ਵਸਤੂ ਪਹੁੰਚਾਉਣ ਦਾ ਦਾਅਵਾ ਕਰਦਾ ਹੈ। ਕਹਿਣ ਲੱਗੇ ਪੰਡਤ ਜੀ ਕੇਵਲ ਕਰਨ ਵਾਲਾ ਚੋਰ ਨਹੀਂ, ਜਿਹੜਾ ਚੋਰੀ ਚੋਰੀ ਦਾ ਮਾਲ ਵਿੱਚ ਵਰਤਦਾ ਪਿਆ ਹੈ, ਮੇਰੇ ਮਾਲਕ ਦੀ ਦਰਗਾਹ ਵਿੱਚ ਪਿਆਰਿਆ ਸੱਜਣਾ ਕਦੀ ਉਹ ਵੀ ਨਹੀਂ ਬਖਸ਼ਿਆ ਜਾਂਦਾ। ਹਜ਼ੂਰ ਨੇ ਉਹਨਾਂ ਲੋਕਾਂ ਨੂੰ ਕਿਹਾ ਸੀ, ਜੇ ਮੁਹਾਕਾ ਘਰ ਮੁਹੈ, ਮੁਹਾਕਾ ਦਰ ਤੇ ਠੱਗ ਚੋਰ ਕਿਸੇ ਦੇ ਘਰ ਨੂੰ ਠੱਗਦਾ ਹੈ, ਜੇ ਮੁਹਾਕਾ ਘਰ ਮੁਹੈ ਘਰ ਮੋਹਿ ਪਿਤਰੀ ਦੇ, ਅੱਗੇ ਵਸਤ ਸਿਆਣੀਐ ਪਿਤਰੀ ਚੋਰ ਕਰੇ, ਵੱਡੀਆਂ ਹੱਥ ਦਲਾਲ ਕੇ ਮੁਸਬੀ ਇਹ ਕਰੇ। ਤੇ ਅੱਗੇ ਕੀ ਹੁੰਦਾ, ਨਾਨਕ ਅੱਗੇ ਸੋ ਮਿਲੈ ਜੇ ਖੱਟੈ ਘਾਲੇ ਦੇ। ਲੋਕਾਂ ਨੂੰ ਜਦੋਂ ਇਹ ਬਚਨ ਕਹੇ ਤੇ ਉਹਨਾਂ ਨੇ ਸ਼ਬਦ ਵਰਤਿਆ ਭੂਤਨਾ।
ਜੇ ਕਿਤੇ ਗੁਰਦੇਵ ਕਿਸੇ ਮਨੁੱਖ ਕੋਲ ਜਾਂਦੇ ਨੇ, ਮਲਕ ਭਾਗੋ ਦੇ ਘਰ ਪਹੁੰਚਦੇ ਨੇ ਤੇ ਉਹ ਕਹਿੰਦਾ ਮੇਰਾ ਬ੍ਰਹਮ ਭੋਜ ਏ, ਤੇ ਬਾਬਾ ਕਹਿੰਦਾ ਨਹੀਂ ਸੱਜਣਾ, ਤੇਰੇ ਬ੍ਰਹਮ ਭੋਜ ਵਿੱਚ ਘਿਓ ਨਹੀਂ, ਖੀਰ ਵਿੱਚ ਦੁੱਧ ਨਹੀਂ, ਇਹਦੇ ਵਿੱਚ ਤਾਂ ਗਰੀਬਾਂ ਦੀ ਚਰਬੀ ਤੇ ਗਰੀਬਾਂ ਦੀ ਰੱਤ ਨਜ਼ਰ ਆਉਂਦੀ ਪਈ ਏ। ਤੇ ਕਹਿਣ ਲੱਗਾ ਤੁਸੀਂ ਮੈਂ ਇਹਨਾਂ ਦੁਨੀਆ ਵਿੱਚ ਇਸ ਪਿੰਡ ਵਿੱਚ ਸਿਆਣਾ ਵਾਂ, ਲੋਕ ਮੈਨੂੰ ਦਾਨਾ ਸਮਝਦੇ ਨੇ, ਮੇਰੀ ਪੁਸ਼ਾਕ ਬੜੀ ਚੰਗੀ ਏ ਸਿਆਣੇ ਮਨੁੱਖਾਂ ਵਾਲੀ। ਹਜ਼ੂਰ ਨੇ ਇੱਕ ਬਚਨ ਕਿਹਾ, ਕਹਿਣ ਲੱਗੇ ਸੱਜਣਾ ਜੇ ਤੇਰੀ ਪੁਸ਼ਾਕ ਨੂੰ ਇੱਕ ਖੂਨ ਦਾ ਤੁਪਤਾ ਤੁਪਕਾ ਲੱਗੇ, ਤੂੰ ਦਰਬਾਰ ਵਿੱਚ ਆਪਣੀ ਪੁਸ਼ਾਕ ਨਹੀਂ ਪਾਉਂਦਾ, ਤੂੰ ਕਹਿੰਦਾ ਮੇਰੀ ਪੁਸ਼ਾਕ ਪਲੀਤ ਹੋ ਗਈ ਏ, ਇਹ ਕੱਪੜੇ ਪਲੀਤ ਹੋ ਗਏ ਨੇ, ਇਹ ਲੋਕਾਂ ਵਿੱਚ ਸਮਾਜ ਵਿੱਚ ਸੰਸਾਰ ਦੇ ਲੋਕ ਕੀ ਕਹਿਣਗੇ, ਖੂਨ ਨਾਲ ਭਰੇ ਹੋਏ ਕੱਪੜੇ ਲਈ ਫਿਰਦਾ ਹੈ। ਤੇ ਸਾਹਿਬ ਕਹਿੰਦੇ ਨੇ ਤਨ ਦੇ ਕੱਪੜੇ ਖੂਨ ਨਾਲ ਭਰੇ ਜਾਣ ਤੇ ਸੱਜਣਾ ਤੂੰ ਸੰਸਾਰ ਵਿੱਚ ਪਾ ਕੇ ਨਹੀਂ ਤੁਰਦਾ, ਲੋਕ ਉਂਗਲ ਚੁੱਕਣਗੇ। ਆਪਣੇ ਮਨ ਵੱਲ ਝਾਤੀ ਮਾਰ, ਗਰੀਬਾਂ ਦੇ ਖੂਨ ਨਾਲ ਰੰਗਿਆ ਪਿਆ ਏ ਤੇ ਮੇਰੇ ਨਿਰੰਕਾਰ ਦੇ ਦਰ ਤੇ ਜਾ ਕੇ ਤੇਰੇ ਮਨ ਵੱਲ ਉਂਗਲ ਚੁੱਕੀ ਜਾਏਗੀ। ਇਹਨਾਂ ਲੋਕਾਂ ਨੇ ਫਿਰ ਕਿਹਾ ਗੁਰੂ ਨਾਨਕ ਭੂਤਨਾ ਹੈ, ਕਿਉਂਕਿ ਮੁੱਦਤਾਂ ਤੋਂ ਬਣੇ ਹੋਏ ਕਰਮ ਕਾਂਡ ਨੂੰ ਮੇਰੇ ਬਾਬਾ ਜੀ ਤੋੜਦੇ ਪਏ ਨੇ। ਹਜ਼ੂਰ ਨੇ ਬਾਣੀ ਵਿੱਚ ਕਿਹਾ ਜੇ ਰਤ ਲੱਗਾ ਕੱਪੜਾ ਜਾਮਾ ਹੋਏ ਪਲੀਤ, ਜੋ ਰਤ ਪੀਵੈ ਮਾਨਸਾ ਤਿਨ ਕਿਉ ਨਿਰਮਲ ਚੀਤ। ਖੈਰ ਮੈਂ ਅਰਜ਼ ਕਰ ਰਿਹਾ, ਇਹਨਾਂ ਲੋਕਾਂ ਨੇ ਡਾਕਟਰ ਤਾਰਨ ਸਿੰਘ ਕਹਿੰਦੇ ਨੇ ਜਿਨ੍ਹਾਂ ਦੇ ਪਖੰਡ ਨੂੰ ਉਧੇੜਿਆ, ਅੱਜ ਵੀ ਕਿਤੇ ਕੋਈ ਨਾਮ ਵਿੱਚ ਰਤਾ ਸੱਚ ਦੀ ਗੱਲ ਕਰੇ ਤੇ ਲੋਕ ਉਹਨੂੰ ਕਹਿਣਗੇ ਛੱਡੋ ਇਹ ਤਾਂ ਪਾਗਲ ਏ, ਇਹਨੂੰ ਤਾਂ ਗੱਲ ਕਰਨ ਦੀ ਸੂਝ ਕੋਈ ਨਹੀਂ, ਕਿਉਂਕਿ ਅਸੀਂ ਸਿਆਣਪ ਨੂੰ, ਚਾਤਰੀ ਨੂੰ, ਚਲਾਕੀ ਨੂੰ ਉੱਪਰ ਰੱਖਿਆ। ਖੈਰ ਮੈਂ ਅਰਜ਼ ਕਰਾਂ ਤੇ ਬੇਤਾਲਾ ਕਿਹਨਾਂ ਨੇ ਕਿਹਾ? ਬੇਤਾਲ ਦਾ ਅਰਥ ਕੀਤਾ ਵਿਦਵਾਨ ਸੱਜਣਾ ਨੇ ਕਿ ਉਹ ਜਿਹੜਾ ਬਗੈਰ ਸੋਚੇ ਸਮਝੇ ਜ਼ਾਲਮਾਂ ਨਾਲ ਰਾਜਿਆਂ ਨਾਲ ਟੱਕਰ ਲੈ ਲੈ, ਬਿਨਾਂ ਸੋਚੇ ਸਮਝੇ ਚੋਰਾਂ ਧਾੜਵੀਆਂ ਠੱਗਾਂ ਦੇ ਘਰ ਵੀ ਚਲਾ ਜਾਏ, ਜਿਹੜਾ ਬਿਨਾਂ ਸਮਝੇ ਜਾਦੂਗਰਾਂ ਨਾਲ ਟੱਕਰ ਲੈ ਲੈ, ਜਿਹੜਾ ਬਿਨਾਂ ਸਮਝੇ ਕਿਸੇ ਦੇ ਧਰਮ ਮੰਦਰ ਵੀ ਜਾ ਕੇ ਸੱਚ ਦਾ ਹੋਕਾ ਦੇ ਦੇ, ਲੋਕ ਕਹਿੰਦੇ ਨੇ ਹੱਦ ਹੋ ਗਈ, ਇਹ ਆਪਣੇ ਜੀਵਨ ਤੋਂ ਖੁੰਝਿਆ ਤੇ ਨਹੀਂ, ਇਹਨੂੰ ਆਪਣੇ ਜੀਵਨ ਵਿੱਚ ਕਿਸੇ ਦਾ ਖੌਫ ਨਹੀਂ। ਕਿਹੜੇ ਲੋਕ ਸਨ ਜਿਨ੍ਹਾਂ ਨੇ ਮੇਰੇ ਬਾਬੇ ਨੂੰ ਬੇਤਾਲ ਕਿਹਾ? ਬੜੇ ਪਿਆਰੇ ਬਚਨ ਕੀਤੇ ਨੇ ਸਤਿਗੁਰੂ ਨੇ। ਬੇਤਾਲ ਉਹਨਾਂ ਲੋਕਾਂ ਨੇ ਕਿਹਾ ਜਿਨ੍ਹਾਂ ਨੂੰ ਮੇਰੇ ਹਜ਼ੂਰ ਨੇ ਕਿਹਾ ਸੀ ਲੱਭ ਪਾਪ ਦੋਇ ਰਾਜਾ ਮਹਿਤਾ, ਕੂੜ ਹੋਵਾ ਸਿਕਦਾਰ, ਕਾਮ ਨੇਬ ਸਦ ਪੁੱਛੀਐ, ਬਹਿ ਬਹਿ ਕਰੈ ਵਿਚਾਰ, ਅੰਧੀ ਰਈਅਤ ਗਿਆਨ ਵਿਹੂਣੀ, ਭਾਏ ਭਰੈ ਮੁਰਦਾਰ। ਜਿਨ੍ਹਾਂ ਨੂੰ ਹਜ਼ੂਰ ਨੇ ਕਿਹਾ ਸੀ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਜਿਨ੍ਹਾਂ ਦੇ ਸਾਹਮਣੇ ਖਲੋ ਕੇ ਕਿਹਾ ਸੀ ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਉਹਨਾਂ ਲੋਕਾਂ ਨੇ ਬੇਤਾਲ ਕਹਿਣਾ ਸ਼ੁਰੂ ਕਰ ਦਿੱਤਾ। ਜੋਰੀ ਮੰਗੈ ਦਾਨ ਵੇ ਲਾਲੋ, ਜਿਨ੍ਹਾਂ ਨੂੰ ਹਜ਼ੂਰ ਨੇ ਕਿਹਾ ਸੀ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਾਂਦਾ ਪਾਇਨ ਘਾਓ। ਹਜ਼ੂਰ ਦੇ ਬਚਨ ਕਦੀ ਪੜ੍ਹੋ, ਕਮਾਲ ਦੀ ਗੱਲ, ਇਸ ਤਰ੍ਹਾਂ ਸੱਚਾਈ ਬਾਹਰ ਨਿਕਲਦੀ ਪਈ ਏ ਜਿਵੇਂ ਮਾਨੋ ਇੱਕ ਪਾਣੀ ਦਾ ਚਸ਼ਮਾ ਕਿਤੇ ਪਹਾੜ ਵਿੱਚੋਂ ਫੁੱਟਦਾ ਹੋਵੇ ਤੇ ਅੱਤ ਦਾ ਨਿਰਮਲ। ਕਈ ਵਾਰੀ ਲੋਕ ਸੱਚ ਬੋਲਦੇ ਨੇ ਪਰ ਆਪਣੇ ਜੀਵਨ ਵਿੱਚ ਸੱਚ ਨਹੀਂ ਹੁੰਦਾ ਤੇ ਉਹ ਸੱਚ ਕਦੀ ਕਿਸੇ ਉੱਤੇ ਅਸਰ ਵੀ ਨਹੀਂ ਕਰਦਾ। ਮੇਰੇ ਬਾਬੇ ਦੇ ਜੀਵਨ ਵਿੱਚ ਆਪ ਸੱਚ ਏ ਤੇ ਉਹਦੇ ਮੁਖ ਵਿੱਚੋਂ ਜਿਹੜਾ ਬਚਨ ਨਿਕਲਦਾ ਅਗਲੇ ਦੇ ਅੰਦਰ ਨੂੰ ਵਿੰਨ੍ਹ ਜਾਂਦਾ। ਸਤਿਗੁਰੂ ਨੇ ਸੱਚ ਕਿਹਾ। ਕਹਿਣ ਲੱਗੇ, ਸੱਜਣੋ, ਰਾਜੇ ਸ਼ੇਰ ਬਣੇ ਬੈਠੇ ਨੇ ਤੇ ਜਿਹੜੇ ਇਹਨਾਂ ਦੇ ਅੱਗੇ ਅਹਿਲਕਾਰ ਨੇ ਉਹ ਕੁੱਤਿਆਂ ਦਾ ਕੰਮ ਪਏ ਕਰਦੇ ਨੇ। ਪੁੱਛਿਆ, ਮਹਾਰਾਜ ਕਿਉਂ? ਕਹਿਣ ਲੱਗੇ, ਸ਼ਕੇ ਸ਼ੇਰ ਜਿਹੜਾ ਉਹ ਸ਼ਿਕਾਰ ਮਾਰਦਾ ਪਿਆ ਤੇ ਇਹਦੇ ਅਹਿਲਕਾਰ ਨੌਂਦਰਾਂ ਦਾ ਕੰਮ ਕਰਦੇ ਨੇ। ਸ਼ੇਰ ਤਾਂ ਮਾਸ ਖਾ ਜਾਂਦਾ ਹੈ ਤੇ ਜਿਹੜੀ ਰੱਤ ਬਚ ਜਾਂਦੀ ਏ ਪਿੱਛੋਂ ਕੁੱਤੇ ਚੱਟਣ ਵਾਸਤੇ ਆ ਜਾਂਦੇ ਨੇ। ਇਹ ਗੱਲ ਰਾਜੇ ਦੇ ਸਾਹਮਣੇ ਖਲੋ ਕੇ ਕਹਿ ਦੇਣੀ ਤੇ ਲੋਕ ਕਹਿਣ ਲੱਗ ਪਏ, ਛੱਡੋ, ਨਾਨਕ ਤਾਂ ਬੇਤਾਲ, ਇਹਨੂੰ ਤਾਂ ਸਮਝ ਨਹੀਂ। ਸਾਹਿਬ ਨੇ ਕਿਹਾ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਇਹਦਾ ਅਰਥ ਕੋਈ ਵੇਲਾ ਨਹੀਂ, ਰਾਤ ਨੂੰ ਸੁੱਤਿਆਂ ਪਿਆਂ ਮਾਵਾਂ ਦੇ ਪੁੱਤਰਾਂ ਨੂੰ ਉਠਾ ਲੈਂਦੇ ਨੇ, ਭੈਣਾਂ ਦੇ ਭਰਾਵਾਂ ਨੂੰ ਉਠਾ ਲੈਂਦੇ ਨੇ, ਕੋਈ ਨਹੀਂ ਪੁੱਛਦਾ। ਰਾਤ ਨੂੰ ਸੁੱਤਿਆਂ ਨੂੰ ਉਠਾ ਉਠਾ ਕੇ ਇਹ ਗੋਲੀਆਂ ਨਾਲ ਵਿੰਨ੍ਹਦੇ ਪਏ ਨੇ। ਜਾਏ ਜਗਾਇਨ ਬੈਠੇ ਸੁੱਤੇ ਤੇ ਸਾਹਿਬ ਕਹਿੰਦੇ ਨੇ, ਚਾਕਰ ਨਾਂਧਾਂ ਪਾਇਨ ਘਾਓ, ਰਤ ਪਿੱਤ ਕੁੱਤਿਓ ਚੱਟ ਜਾਓ। ਇਹਨਾਂ ਲੋਕਾਂ ਨੇ ਕਿਹਾ ਗੁਰੂ ਨਾਨਕ ਸਾਹਿਬ ਨੂੰ ਕਿ ਇਹ ਤਾਂ ਬੇਤਾਲ ਏ। ਖੈਰ ਮੈਂ ਅੱਗੇ ਤੁਰਾਂ। ਸਾਧ ਸੰਗਤ, ਬਾਬਾ ਜੀ ਕਹਿੰਦੇ ਨੇ, ਕੋਈ ਆਖੈ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੈ ਆਦਮੀ। ਤੇ ਜਿਨ੍ਹਾਂ ਨੂੰ ਸਮਝ ਪੈ ਗਈ ਨਾ, ਬਾਬਾ ਜੀ ਕਹਿੰਦੇ ਨੇ ਸਾਰੇ ਇੱਕੋ ਜਿਹੇ ਨੇ, ਸਭ ਵਿੱਚ ਪਰਮੇਸ਼ਵਰ ਦੀ ਜੋਤ ਏ। ਜੇ ਕੋਈ ਕਹਿੰਦਾ ਮਰਦਾਨਾ ਤਾਂ ਡੂਮ ਏ, ਤੇ ਪਹਿਲਾ ਸਮਾਂ ਸੀ ਕਿ ਹਿੰਦੁਸਤਾਨ ਦੀ ਧਰਤੀ ਤੇ ਬਰਾਬਰਤਾ ਦਾ ਕਿ ਕਿਸੇ ਸ਼ੂਦਰ ਨੂੰ ਆਪਣੇ ਘਰ ਵਿੱਚ ਨਹੀਂ, ਆਪਣੇ ਬਰਾਬਰ ਬਿਠਾ ਕੇ ਕਿਹਾ ਹੋਵੇ ਡੂਮ ਨਹੀਂ, ਮਰਦਾਨਾ ਤਾਂ ਮੇਰਾ ਭਾਈ ਏ। ਪਹਿਲਾ ਸ਼ਬਦ ਮਰਦਾਨੇ ਨੂੰ ਮਿਲਿਆ ਭਾਈ ਦਾ। ਕਮਾਲ ਦੀ ਗੱਲ, ਭਾਈ ਲਾਲੋ ਨੂੰ ਗੁਰੂ ਨਾਨਕ ਸਾਹਿਬ ਕਦੀ ਨਹੀਂ ਮਿਲੇ, ਇਤਿਹਾਸ ਦੇ ਪੰਨੇ ਵਾਚੋ, ਕਦੀ ਨਹੀਂ ਮਿਲੇ। ਪਰ ਲੋਕਾਂ ਨੇ ਸੈਦਪੁਰ ਤੋਂ ਬਾਅਦ ਇਹ ਬਾਹਰ ਇਹਦਾ ਘਰ ਬਣਾ ਬਣਾਇਆ ਸ਼ੂਦਰ ਹੈ ਨਾ। ਜਦੋਂ ਹਜ਼ੂਰ ਇਹਦੇ ਘਰ ਜਾਂਦੇ ਨੇ, ਇਹ ਵਿਚਾਰਾ ਚੌਂਕਾ ਪਿਆ ਲਿਪਦਾ ਹੈ ਤੇ ਜਦੋਂ ਭੋਜਨ ਪਾਉਂਦਾ ਹੈ, ਆਪ ਦੋਨੋਂ ਜੀ ਗਲ ਵਿੱਚ ਪੱਲਾ ਪਾ ਕੇ ਖਲੋ ਜਾਂਦੇ ਨੇ। ਹਜ਼ੂਰ ਇੱਕ ਪਾਸੇ ਭਾਈ ਮਰਦਾਨੇ ਨੂੰ ਬਿਠਾਉਂਦੇ ਨੇ ਤੇ ਆਵਾਜ਼ ਦਿੰਦੇ ਨੇ, ਭਾਈ ਲਾਲੋ ਤੂੰ ਭੋਜਨ ਨਹੀਂ ਛਕਣਾ? ਕਹਿਣ ਲੱਗਾ, ਬਾਬਾ ਇਹ ਭੋਜਨ ਮੈਂ ਤੇਰੇ ਬਰਾਬਰ ਬੈਠ ਕੇ ਛਕਾਂ, ਮੈਂ ਤਾਂ ਸ਼ੂਦਰ ਹਾਂ। ਮੇਰੇ ਸਾਹਿਬ ਨੇ ਕਿਹਾ, ਨਹੀਂ ਓਏ ਲਾਲੋ, ਮੈਂ ਤਾਂ ਭੋਜਨ ਛਕਣਾ ਹੀ ਤਾਂ ਹੈ ਜਦੋਂ ਤੂੰ ਮੇਰੇ ਇੱਕ ਪਾਸੇ ਬੈਠ ਕੇ ਆਪ ਭੋਜਨ ਛਕੇਂਗਾ। ਉਹਨਾਂ ਕਿਹਾ, ਮੇਰਾ ਗੁਰੂ ਨਾਨਕ ਆਦਮੀ ਵਿੱਚੋਂ, ਇਨਸਾਨ ਵਿੱਚੋਂ ਇਨਸਾਨੀਅਤ ਨੂੰ ਤੱਕਦਾ ਪਿਆ। ਸਤਿਗੁਰੂ ਨੇ ਸ਼ਾਇਦ ਇਹੀ ਕਾਰਨ, ਮੈਂ ਕਈ ਵਾਰੀ ਅਰਜ਼ ਕਰਨਾ ਹੁੰਨਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੇ ਆ, ਤੇ ਸ਼ਾਇਦ ਅੱਗੇ ਵੀ ਕੀਤੀ ਹੋਵੇ। ਸਤਿਗੁਰੂ ਦੇ ਸਿੱਖ ਰਾਏ ਬੁਲਾਰ ਵਰਗੇ ਨੇ, ਸ਼ਿਵਨਾਥ ਵਰਗੇ ਨੇ, ਮਨਸੁਖ ਵਰਗਾ ਵਪਾਰੀ ਜਿਹਦੇ ਜਹਾਜ਼ ਚੱਲਦੇ ਨੇ, ਭਗੀਰਥ ਵਾਲਾ ਭਗੀਰਥ ਵਰਗਾ ਜ਼ਿਮੀਂਦਾਰ ਬੰਦਾ, ਇੰਨੇ ਇੰਨੇ ਤਕੜੇ ਗੁਰੂ ਨਾਨਕ ਦੇ ਸਿੱਖ ਨੇ। ਜੁਨੀ ਚੰਦ ਵਰਗਾ ਜਿਹਦੇ ਘਰ ਤੇ ਸੱਤ ਝੰਡੇ ਉਸ ਵਕਤ ਝੁਲਦੇ ਨੇ ਕਿ ਇਹਦੇ ਘਰ ਸੱਤ ਲੱਖ ਰੁਪਈਆ ਹੈ। ਕਿਸੇ ਦਾ ਨਾਮ ਗੁਰੂ ਨਾਨਕ ਦੀ ਬਾਣੀ ਵਿੱਚ ਨਹੀਂ, ਪਰ ਦੋ ਨਾਂ, ਇੱਕ ਭਾਈ ਲਾਲੋ ਤੇ ਇੱਕ ਮਰਦਾਨਾ ਪਹਿਲਾ, ਦੋਨਾਂ ਦੇ ਨਾਮ ਮੇਰੇ ਗੁਰੂ ਨਾਨਕ ਸਾਹਿਬ ਦੀ ਬਾਣੀ ਵਿੱਚ ਮਿਲਦੇ ਪਏ ਨੇ। ਤੇ ਜਦੋਂ ਇਹਨਾਂ ਨੂੰ ਬਰਾਬਰ ਬਿਠਾਇਆ ਤੇ ਕੁਝ ਲੋਕਾਂ ਨੇ ਕਿਹਾ ਗੁਰੂ ਨਾਨਕ ਤਾਂ ਆਦਮੀ ਨੂੰ ਆਦਮੀ ਸਮਝਦਾ, ਪਰ ਅਸਲ ਵਿੱਚ ਗੁਰੂ ਨਾਨਕ ਹੈਨ ਕੀ? ਹਜ਼ੂਰ ਬਾਣੀ ਵਿੱਚ ਕਹਿ ਰਹੇ ਨੇ, ਕੋਈ ਆਖੈ ਭੂਤਨਾ ਕੋ ਕਹਿ ਬੇਤਾਲਾ, ਆਖੈ ਭੂਤਨਾ ਕੋ ਕਹਿ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਤੇ ਸਾਹਿਬ ਕਹਿੰਦੇ ਨੇ ਭਇਆ ਦੀਵਾਨਾ ਸ਼ਾਹ ਕਾ, ਮੈਂ ਤਾਂ ਆਪਣੇ ਪ੍ਰੀਤਮ ਦੇ ਰੰਗ ਵਿੱਚ ਦੀਵਾਨਾ ਹੋ ਗਿਆ। ਭਇਆ ਦੀਵਾਨਾ ਸ਼ਾਹ ਕਾ, ਨਾਨਕ ਬੌਰਾਨਾ ਹਉ ਹਰ ਬਿਨ ਔਰ ਨਾ ਜਾਣਾ। ਤੇ ਪੁੱਛਿਆ ਸਤਿਗੁਰੂ ਨਾਮ ਵਿੱਚ ਦੀਵਾਨੇ ਕਿਵੇਂ ਹੋਈਦਾ? ਸਾਹਿਬ ਕਹਿੰਦੇ ਨੇ ਤਉ ਦੀਵਾਨਾ ਜਾਣੀਐ ਜੇ ਭੈ ਦੀਵਾਨਾ ਹੋਏ, ਜਿਹੜਾ ਵਾਹਿਗੁਰੂ ਦੇ ਭੈ ਵਿੱਚ ਮਸਤਾਨਾ ਹੋ ਜਾਂਦਾ ਹੈ। ਏਕੀ ਸਾਹਿਬ ਬਾਹਰਾ ਦੂਜਾ ਅਵਰ ਨਾ ਜਾਣੈ ਕੋਏ, ਤਉ ਦੀਵਾਨਾ ਜਾਣੀਐ ਜਾਂ ਏਕਾ ਕਾਰ ਕਮਾਏ। ਕਹਿਣ ਲੱਗੇ ਪਿਆਰੇ ਕਿ ਹੁਕਮ ਪਛਾਣੈ ਖਸਮ ਕਾ, ਦੂਜੀ ਅਵਰ ਸਿਆਣਪ ਕਾਏ। ਕੌਣ ਹੈ ਰੱਬ ਦੇ ਨਾਮ ਦਾ ਦੀਵਾਨਾ? ਤਉ ਦੀਵਾਨਾ ਜਾਣੀਐ ਜਾਂ ਸਾਹਿਬ ਧਰੇ ਪਿਆਰ, ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ। ਕਹਿਣ ਲੱਗੇ ਉਹ ਦੀਵਾਨਾ ਜਿਹੜਾ ਰੱਬ ਦੀ ਕਾਰ ਕਮਾਉਂਦਾ ਹੈ, ਉਹਦੇ ਭੈ ਵਿੱਚ ਰਹਿੰਦਾ ਹੈ, ਆਪਣੇ ਆਪ ਨੂੰ ਮੰਦਾ ਕਹਿੰਦਾ ਹੈ, ਪਰ ਪਿਆਰੇ ਅਕਾਲ ਪੁਰਖ ਵਾਹਿਗੁਰੂ ਦੇ ਬਣਾਏ ਜੀਵਾਂ ਨੂੰ ਕਹਿੰਦਾ ਹੈ ਤੁਸੀਂ ਤਾਂ ਸਾਰੇ ਮੇਰੇ ਤੋਂ ਉੱਚੇ ਹੋ। ਖੈਰ ਮੈਂ ਅਰਜ਼ ਕਰ ਰਿਹਾ, ਮੇਰੇ ਗੁਰੂ ਨਾਨਕ ਸਾਹਿਬ ਨੂੰ ਲੋਕਾਂ ਨੇ ਤਿੰਨ ਤਰ੍ਹਾਂ ਦੇ ਸ਼ਬਦਾਂ ਨਾਲ ਸੰਬੋਧਨ ਕੀਤਾ ਤੇ ਜਿਹੜੇ ਪ੍ਰੇਮ ਵਿੱਚ ਭਿੱਜੇ ਸਨ ਉਹ ਤਾਂ ਖੁਦਾ, ਨਾਨਕ ਨਿਰੰਕਾਰੀ, ਪਰਮੇਸ਼ਵਰ ਦਾ ਨੂਰ ਕਹਿੰਦੇ ਸਨ। ਪਿਆਰਿਓ।